ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅਮਰਦੀਪ ਸਿੰਘ ਬੈਂਸ, ਸਕੱਤਰ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਅੰਮ੍ਰਿਤਸਰ ਵ- ਵਜੋਂ ਆਪਣੀਆਂ ਸੇਵਾਵਾਂ ਨਿਭਾ ਰਿਹਾ ਹਾਂ ਅਤੇ ਅੱਜ ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਤੇ ਸ਼੍ਰੀਮਤੀ ਜਤਿੰਦਰ ਕੌਰ, ਜ਼ਿਲ੍ਹਾ ਅਤੇ ਸੈਸ਼ਨ ਜੱਜ ਅੰਮ੍ਰਿਤਸਰ ਜੀ ਦੇ ਅਗਵਾਈ ਹੇਠ ਇਹ ਦਿਵਸ ਮਨਾਇਆ ਗਿਆ, ਜਿਸ ਦਾ ਨਾਮ ਹੈ ਵਿਸ਼ਵ ਏਡਸ ਡੇ। ਇਸ ਦਿਨ ਅਸੀਂ ਸਾਰੇ ਯੁਵਾ ਨੂੰ ਇਹ ਜਾਣੂ ਕਰਾਉਣਾ ਚਾਹੁੰਦੇ ਹਾਂ ਕਿ ਏਡਸ ਤੋਂ ਬਚ ਕੇ ਕਿਵੇਂ ਰਹਿਣਾ ਤੇ ਏਡਸ ਬਾਰੇ ਜਾਣਕਾਰੀ ਕੀ ਹਾਸਲ ਕਰਨੀ ਹੈ। ਏਡਸ ਇੱਕ ਲਾਇਲਾਜ ਬਿਮਾਰੀ ਹੈ, ਜਿਸ ਦੇ ਵਿੱਚ ਇਹ ਚਾਰ ਤਰ੍ਹਾਂ ਨਾਲ ਫੈਲ ਸਕਦੀ ਹੈ। ਪਹਿਲਾ, ਸੰਕਰਮਿਤ ਵਿਅਕਤੀ ਦੇ ਵਰਤੇ ਹੋਏ ਸਿਰਿੰਜ ਨੂੰ ਜੇ ਕੋਈ ਹੋਰ ਬੰਦਾ ਸਿਰਿੰਜ ਲਾਵੇ। ਦੂਸਰਾ, ਜੇ ਸੰਕਰਮਿਤ ਵਿਅਕਤੀ ਦੇ ਖੂਨ ਨੂੰ ਕਿਸੇ ਹੋਰ ਵਿਅਕਤੀ ਨੂੰ ਚੜਾਇਆ ਜਾਵੇ ਤਾਂ। ਤੀਸਰਾ, ਜੇ ਸੰਕਰਮਿਤ ਗਰਭਵਤੀ ਮਹਿਲਾ ਦਾ ਜੋ ਗਰਭ ਹੈ, ਉਸ ਦਾ ਜੋ ਬੱਚਾ ਅੱਗੇ ਹੁੰਦਾ ਹੈ, ਜਨਮ ਲੈਂਦਾ ਹੈ, ਉਹ ਵੀ ਸੰਕਰਮਿਤ ਹੀ ਹੁੰਦਾ ਹੈ, ਉਹ ਐਚ I we positive AIDS ਨਾਲ ਸੰਕਰਮਿਤ ਹੀ ਹੁੰਦਾ ਹੈ। ਅਤੇ ਚੌਥਾ, ਅਗਰ ਕੋਈ ਵੀ ਵਿਅਕਤੀ ਸੰਕਰਮਿਤ ਵਿਅਕਤੀ ਦੇ ਨਾਲ ਯੌਨ ਸੰਬੰਧ ਬਣਾਉਂਦਾ ਹੈ ਤਾਂ ਉਹ ਵਿਅਕਤੀ ਐਚ I ਵੀ ਜਾਂ ਏਡਸ ਨਾਲ ਸੰਕਰਮਿਤ ਹੋ ਸਕਦਾ ਹੈ। ਅੱਜ ਦਾ ਦਿਨ ਮਹੱਤਵਪੂਰਨ ਤਾਂ ਹੈ ਕਿ ਇੱਕ ਦਸੰਬਰ ਉੱਨੀ ਸੌ ਅਠਾਸੀ ਨੂੰ ਇਹ ਦਿਨ ਪਹਿਲੀ ਵਾਰ ਯੂਨਾਈਟਿਡ ਨੇਸ਼ਨ ਵੱਲੋਂ ਮਨਾਇਆ ਗਿਆ ਸੀ ਅਤੇ ਸਾਰੇ ਵਿਸ਼ਵ ਵਿੱਚ ਇਸ ਬਾਰੇ ਜਾਣਕਾਰੀ ਫੈਲਾਉਣ ਦਾ ਜੋ ਕਾਰਜ ਸ਼ੁਰੂ ਕੀਤਾ ਗਿਆ ਸੀ, ਤਾਂ ਜੋ ਸਾਡੀ ਮਨੁੱਖਤਾ ਇਸ ਲਾਇਲਾਜ ਬਿਮਾਰੀ ਤੋਂ ਬਚ ਕੇ ਰਹੇ। ਅਤੇ ਇੱਕ ਗੱਲ ਹੋਰ, ਇਹ ਬਿਮਾਰੀ ਛੂਹਣ ਨਾਲ ਜਾਂ ਉਸ ਵਿਅਕਤੀ ਦੇ ਕੋਲੇ ਬਹਿਣ ਨਾਲ ਜਾਂ ਉਸ ਵਿਅਕਤੀ ਦੇ ਜੂਠੇ ਭਾਂਡੇ ਵਰਤਣ ਨਾਲ ਇਹ ਬਿਲਕੁਲ ਵੀ ਨਹੀਂ ਫੈਲਦੀ। ਇਸ ਬਾਰੇ ਵੀ ਸਾਨੂੰ ਜਾ- ਜਾਗਰੂਕ ਰਹਿਣਾ ਚਾਹੀਦਾ, ਤਾਂ ਜੋ ਜੇ ਕੋਈ ਬੰਦਾ, ਜੇ ਕੋਈ ਮਹਿਲਾ ਐਚ I we positive ਹੈ ਜਾਂ ਏਡਸ ਨਾਲ ਸੰਕਰਮਿਤ ਹੈ, ਉਹਨੂੰ ਇਹ ਨਾ ਲੱਗੇ ਵੀ ਉਹਨੂੰ ਸਮਾਜ ਤੋਂ ਕੱਢ ਦਿੱਤਾ ਗਿਆ ਹੈ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ, ਇਸ ਬਿਮਾਰੀ ਪੱਖੋਂ ਜਾਗਰੂਕ ਰਹੋ ਤੇ ਆਪਣੇ ਗਲੀ ਮੁਹੱਲੇ, ਸਕੂਲ, ਕਾਲਜ, ਜਿੱਥੇ ਵੀ ਤੁਸੀਂ ਹੁੰਦੇ ਹੋ, ਇਸ ਬਾਰੇ ਸਾਰਿਆਂ ਨੂੰ ਜਾਣਕਾਰੀ ਦਿਓ। ਧੰਨਵਾਦ।